ਇੱਕ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਇੱਕ ਅਸੀਂ ਸਾਰੇ ਆਪਣੇ ਜਿਹੜੇ ਸਾਡੇ ਸੀਨੀਅਰ ਆਗੂ ਆ ਪਾਰਟੀ ਦੇ, ਉਹਨਾਂ ਦੇ ਮਿਲ ਕੇ ਅਸੀਂ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਅੱਗੇ ਵਧਾਉਣ ਵਾਸਤੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਤਹਿਤ ਅਸੀਂ ਅੱਜ ਇਹ ਸਰਦਾਰ ਗੁਰਚਰਨ ਸਿੰਘ ਜੀ ਨਾਲ ਇਹਨਾਂ ਦੇ ਗ੍ਰਹਿ ਵਿੱਚ ਪਹੁੰਚੇ ਹਾਂ ਤੇ ਇੱਥੇ ਹੋਰ ਜਿਹੜੀਆਂ ਸੰਗਤਾਂ ਨਾਲ ਮਿਲ ਕੇ ਅਸੀਂ ਵਿਚਾਰਾਂ ਕਰਾਂਗੇ ਕਿ ਆਪਣੇ ਆਉਣ ਵਾਲੇ ਸਮੇਂ ਲਈ ਇਹ ਪਾਰਟੀ ਨੂੰ ਕਿੱਦਾਂ ਅੱਗੇ ਵਧਾਇਆ ਜਾ ਸਕਦਾ, ਉਹਦੇ ਤਹਿਤ ਇਹ ਚਰਨ ਤਰਨ ਤਾਰਨ ਦੀ ਚੋਣ ਜਿਹੜੀ ਹੈ ਕਿ ਉਹ ਰਿਜ਼ਲਟ ਵੈਸੇ ਤੇ ਅਸੀਂ ਸੋਚਦੇ ਬਹੁਤ ਵਧੀਆ, ਫਿਰ ਵੀ ਸਾਡੀ ਜਿਹੜੀ ਉਮੀਦ ਸੀ ਉਹ ਤੋਂ ਥੋੜ੍ਹਾ ਜਿਹਾ ਅਸੀਂ ਪਿੱਛੇ ਰਹਿ ਗਏ ਹਾਂ। ਉਹਦਾ ਕਾਰਨ ਸੀ ਕਿ ਉੱਥੇ ਬਹੁਤ ਤਰ੍ਹਾਂ ਦੀ ਸਰਕਾਰ ਵੀ ਆਪਣੇ ਤੌਰ 'ਤੇ ਬਹੁਤ ਵੱਡੀ ਦਹਿਸ਼ਤ ਫੈਲਾ ਰਹੀ ਸੀ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਸੀ, ਅਤੇ ਦੂਜੇ ਪਾਸੇ ਵੀ ਜਿਹੜੀ ਦੂਸਰੀ ਧਿਰ ਸੀਗੀ ਉਹਨਾਂ ਦਾ ਵੀ ਉੱਧਰ ਉਸ ਏਰੀਏ 'ਚ ਕਾਫੀ ਵੱਡਾ ਦਬਦਬਾ ਸੀਗਾ ਅਤੇ ਉਹਨਾਂ ਨੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡਾ ਤੀਜੇ ਨੰਬਰ 'ਤੇ ਆਉਣਾ ਜਿਹੜਾ ਇਸ ਕਾਰਨ ਹੋਇਆ। ਨਹੀਂ, ਮੇਰਾ ਖਿਆਲ ਹੈ ਕਿ ਉਹ ਹੈ ਤਾਂ ਸਾਰਾ ਸਾਂਝਾ ਸੀਗਾ, ਚੋਣ ਨਿਸ਼ਾਨ ਵੀ ਤਕਰੀਬਨ ਉਹਨਾਂ ਦੀ ਪਾਰਟੀ ਦਾ ਸੀਗਾ। ਫਿਰ ਮੇਰਾ ਖਿਆਲ ਇਹੋ ਜਿਹੀਆਂ ਗੱਲਾਂ ਕਰਨ ਦਾ ਜਿਹੜੀ ਚੀਜ਼ ਹੈ ਮੇਰਾ ਖਿਆਲ ਕੋਈ ਤੁਕ ਨਹੀਂ ਬਣਦੀ ਕਿ ਉਹ ਸਾਰਿਆਂ ਦਾ ਸਾਂਝਾ ਸੀਗਾ, ਸਾਰੇ ਉਹ ਖੁਦ ਉਮੀਦਵਾਰ ਕਹਿ ਰਿਹਾ ਸੀ, ਅਸੀਂ ਵੀ ਕਹਿ ਹਰ ਜਗ੍ਹਾ 'ਤੇ ਕਹਿ ਰਹੇ ਸਾਂਝਾ, ਅਤੇ ਫਿਰ ਵੀ ਚਲੋ ਇਹ ਚੀਜ਼ ਹੈ ਕਿ ਉਹਨਾਂ ਦੀ ਬਾਕੀ ਮਰਜ਼ੀ ਜੋ ਉਹ ਸੋਚ। ਮੇਰਾ ਖਿਆਲ ਹੈ ਕਿ ਜਿਹੜੀ ਸਾਡੀ ਅਸੀਂ ਕਹਿਣ ਨੂੰ ਤੇ ਪੰਜਾਬ ਸਰਕਾਰ ਇਹਨੂੰ ਕਹਿੰਦੇ ਹਾਂ, ਪਰ ਹੈ ਸਾਰਾ ਦਿੱਲੀ ਸਰਕਾਰ ਹੀ ਹੈ, ਕੰਟਰੋਲ ਸਾਰਾ ਦਿੱਲੀ ਕੋਲ ਹੀ ਆ। ਇੱਥੇ ਦਾ ਜੋ ਕੁਛ ਵੀ ਇੱਥੋਂ ਦੀ ਲੁੱਟ ਖਸੁੱਟ ਕਰਕੇ ਅਸੀਂ ਦਿੱਲੀ ਲੈ ਜਾਈਏ, ਦਿੱਲੀ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਜੇ ਨੌਕਰੀਆਂ 'ਚ ਜਾਂ ਕੋਈ ਵੀ ਬਿਜ਼ਨਸ 'ਚ ਜੋ ਵੀ ਫਾਇਦਾ ਪਹੁੰਚਾਇਆ ਜਾ ਸਕਦਾ, ਐਡਵਰਟਾਈਜ਼ਮੈਂਟ 'ਚ ਵੀ ਬਾਹਰਲੀਆਂ ਜਿਹੜੀਆਂ ਪੰਜਾਬ ਤੋਂ ਬਾਹਰ ਦੀਆਂ ਧਿਰਾਂ ਨੂੰ ਜ਼ਿਆਦਾ ਫਾਇਦਾ ਪਹੁੰਚਾਇਆ ਜਾ ਰਿਹਾ ਪੰਜਾਬ ਨੂੰ ਲੁੱਟ ਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਹ ਵਿਧਾਨ ਸਭਾ ਸੈਸ਼ਨ ਵੀ ਬੁਲਾਇਆ ਗਿਆ, ਇੱਥੇ ਵੀ ਕਰੋੜਾਂ ਅਰਬਾਂ ਰੁਪਈਏ ਖਰਚਾ ਕੀਤੇ ਗਏ ਅਤੇ ਉਹਦੇ 'ਚੋਂ ਨਿਕਲਿਆ ਕੁਛ ਵੀ ਨਹੀਂ ਗਾ ਹੈਂ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਾ ਕੁਛ ਲੋਕਾਂ ਦੀਆਂ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ ਸ਼ਤਾਬਦੀ ਮਨਾਈ ਗਈ ਉਹਦੇ ਵਾਸਤੇ ਸਾਰਾ ਕੁਛ ਕੀਤਾ ਗਿਆ, ਪਰ ਮੇਰਾ ਖਿਆਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਦੀ ਜਿਹੜੀ ਗੱਲ ਸੀ, ਆਜ਼ਾਦੀ ਦੀ ਗੱਲ ਸੀ, ਮਨੁੱਖੀ ਅਧਿਕਾਰਾਂ ਦੀ ਗੱਲ ਸੀ, ਤੇ ਉਹਨੂੰ ਤੇ ਸਰਕਾਰ ਸ਼ਰੇਆਮ ਘਾਣ ਕਰ ਰਹੀ ਆ। ਪੰਜਾਬ 'ਚ ਕਿਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ, ਅਤੇ ਇਹ ਮੇਰਾ ਖਿਆਲ ਹੈ ਕਿ ਇੱਕ ਖਾਲੀ ਲੋਕਾਂ ਨੂੰ ਮੂਰਖ ਬਣਾ ਕੇ ਪੰਜਾਬ ਦਾ ਇੰਨਾ ਪੈਸਾ ਬਰਬਾਦ ਕਰਕੇ ਉਹਦੇ 'ਚ ਕੁਛ ਵੀ ਨਹੀਂ ਨਿਕਲਿਆ। ਇਹ ਮੇਰਾ ਖਿਆਲ ਹੈ ਕਿ ਸਰਕਾਰ ਇਹ ਦਾਅਵੇ ਝੂਠੇ ਕਰ ਰਹੀ ਆ ਅਤੇ ਚਾਰ ਸਾਲ ਦੇ ਤਕਰੀਬਨ ਇਹ ਸਰਕਾਰ ਨੂੰ ਬਣੀ ਨੂੰ ਹੋ ਗਿਆ ਅਤੇ ਗੈਂਗਸਟਰਾਂ ਦਾ ਬੋਲਬਾਲਾ ਦਿਨੋਂ ਦਿਨ ਵੱਧਦਾ ਜਾ ਰਿਹਾ। ਉਹ ਮੇਰੇ ਖਿਆਲ ਹੈ ਕਿ ਸਰਕਾਰ ਦੀ ਸ਼ਹਿ 'ਤੇ ਹੀ ਸਾਰਾ ਕੁਛ ਹੋ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਲੈਕਸ਼ਨ ਵੀ ਹੋਈ ਉਹਦੇ 'ਚ ਵੀ ਇਹ ਇਹ ਚੀਜ਼ ਦਾ ਬਹੁਤ ਵੱਡਾ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਸੀ ਅਤੇ ਸਰਕਾਰ ਮੇਰੇ ਖਿਆਲ ਉਹ ਜੇ ਜਿਮਨੀ ਚੋਣ ਲੜੀ ਗਈ ਉੱਧਰ ਡੇਰਾ ਬਾਬਾ ਨਾਨਕ, ਉੱਥੇ ਵੀ ਇਹ ਚੀਜ਼ਾਂ ਨੂੰ ਸਰਕਾਰ ਨੇ ਆਪਣੇ ਤੌਰ 'ਤੇ ਉਹਨਾਂ ਨੂੰ ਵਰਤਿਆ। ਅਤੇ ਮੇਰਾ ਖਿਆਲ ਸਰਕਾਰ ਜੇ ਕੋਈ ਸਰਕਾਰ ਕੋਲ ਜਾਂਦਾ ਵੀ ਆ ਵੀ ਮੈਨੂੰ ਕੋਈ ਫਿਰੌਤੀ ਦੀ ਧਮਕੀ ਆ ਰਹੀ, ਤਾਂ ਸਰਕਾਰ ਕਹਿੰਦੀ ਕਿ ਸਾਡੇ ਹੱਥ ਖੜ੍ਹੇ ਆ, ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਓ। ਇਹੋ ਜਿਹੇ ਹਾਲਾਤ 'ਚ ਮੇਰਾ ਖਿਆਲ ਹੈ ਕਿ ਸਰਕਾਰ ਦੀ ਸ਼ਹਿ ਤੋਂ ਬਿਨਾਂ ਇਹ ਚੀਜ਼ਾਂ ਏਡੇ ਵੱਡੇ ਪੱਧਰ 'ਤੇ ਨਹੀਂ ਵਾਪਰ ਸਕਦੀਆਂ। ਜੇ ਸਰਕਾਰ ਸੁਹਿਰਦ ਹੋਵੇ ਤਾਂ ਇਹ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ, ਰੋਕਿਆ ਜਾ ਸਕਦਾ ਸੀ, ਪਰ ਮੇਰਾ ਖਿਆਲ ਹੈ ਕਿ ਸਰਕਾਰ ਨਾ ਤੇ ਇਹ ਜੋ ਕਿਸੇ ਵੀ ਮੁੱਦੇ 'ਤੇ ਉਹ ਸਿਰਦ ਨਹੀਂ ਗੀ। ਨਸ਼ਿਆਂ ਦਾ ਮੁੱਦਾ ਤੇ ਉਹ ਵੀ ਦਿਨ ਬ ਦਿਨ ਉਹਦੀ ਵਰਤੋਂ ਵੱਧਦੀ ਜਾ ਰਹੀ ਆ, ਉਹਦਾ ਬਿਜ਼ਨਸ ਵੱਧਦਾ ਜਾ ਰਿਹਾ, ਉਧਰ ਵੀ ਨਹੀਂ ਕੋਈ ਧਿਆਨ। ਜੇ ਲਾਅ ਐਂਡ ਆਰਡਰ ਦਾ ਤੇ ਉਹ ਵੀ ਉਹ ਉਹ ਵੀ ਬਹੁਤ ਬੁਰੇ ਹਾਲਾਤ ਹੋਏ ਪਏ, ਕੋਈ ਬੰਦੇ ਨੂੰ ਭਰੋਸਾ ਨਹੀਂ ਗਾ। ਬਾਕੀ ਇਹ ਚੀਜ਼ਾਂ ਕਿ ਨਾ ਤੇ ਜੇ ਕੋਈ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਆਵਾਜ਼ ਦਬਾਉਣ ਵਾਸਤੇ ਇਹ ਸਾਰੀਆਂ ਚੀਜ਼ਾਂ, ਇਹ ਬੜੇ ਜੇ ਕੋਈ ਪੱਤਰਕਾਰ ਭਾਈਚਾਰਾ ਕੋਈ ਕੋਈ ਸਰਕਾਰ ਦੀਆਂ ਨਾਕਾਮੀਆਂ ਨੂੰ ਅੱਗੇ ਲਿਆਉਂਦਾ ਤੇ ਉਹ 'ਤੇ ਵੀ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਸਾਰਿਆਂ ਦਾ ਉਹਨੂੰ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ। ਨਹੀਂ, ਮੈਂ ਅਸੀਂ ਤਾਂ ਉਹ ਕਹਿੰਦੇ ਕਿ ਇਹ ਲੋਕਾਂ ਨੂੰ ਮੇਰੇ ਖਿਆਲ ਇਹ ਸਰਕਾਰਾਂ ਜਿਹੜਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਨਾਂ 'ਤੇ ਬਹੁਤ ਵੱਡੇ ਪੱਧਰ 'ਤੇ ਪੈਸਾ ਖਰਚਾ ਜਾ ਰਿਹਾ। ਪਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾ ਰਹੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਵਿਚਾਰਾਂ ਨੂੰ, ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਨੂੰ ਅਸੀਂ ਉਹਨੂੰ ਤੇ ਅਪਣਾ ਨਹੀਂ ਰਹੇ, ਅਸੀਂ ਮਨੁੱਖੀ ਅਧਿਕਾਰਾਂ ਦਾ, ਘੱਟ ਗਿਣਤੀਆਂ ਦਾ ਘਾਣ ਕਰ ਰਹੇ ਹਾਂ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸ਼ਤਾਬਦੀਆਂ ਸਿਰ ਜੇ ਮਨਾਉਣੀਆਂ ਤੇ ਮੇਰਾ ਖਿਆਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਮਨੁੱਖੀ ਆਜ਼ਾਦੀ ਦੀ, ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ, ਉਹ ਮਨੁੱਖੀ ਅਧਿਕਾਰਾਂ ਦੇ ਪਿਤਾਮਾ ਉਹਨਾਂ ਨੂੰ ਕਿਹਾ ਜਾ ਸਕਦਾ ਕਿ ਇਸ ਉਹਨਾਂ ਦੀ ਕਦਰ ਕਰਨੀ ਚਾਹੀਦੀ ਆ। ਜਿਹੜੇ ਬੰਦੀ ਸਿੰਘ ਆ ਜਾਂ ਜੋ ਹੋਰ ਘੱਟ ਗਿਣਤੀਆਂ ਨਾਲ ਜੋ ਜ਼ੁਲਮ ਤਸ਼ੱਦਦ ਹੋ ਰਿਹਾ, ਉਹਨੂੰ ਰੋਕਿਆ ਜਾਣਾ ਚਾਹੀਦਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਆ, ਨਾ ਕਿ ਤੋਂ ਵੱਡੇ ਵੱਡੇ ਸਮਾਗਮ ਕਰਕੇ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ ਲੋਕਾਂ ਨੂੰ ਮੂਰਖ ਬਣਾਇਆ ਜਾਵੇ।